National Congress.
ਦੋ ਹਜ਼ਾਰ ਸਤਾਈ ਦੇ ਜਿੱਥੇ ਕਾਂਗਰਸ ਦੀ ਸਰਕਾਰ ਬਣਨੀ ਹੈ, ਅਸੀਂ ਸਾਰਿਆਂ ਨੇ ਰਲ ਮਿਲ ਕੇ ਸ਼ਹਿਰ ਦੀ ਡਿਵੈਲਪਮੈਂਟ ਵੀ ਕਰਨੀ ਹੈ। ਉਹ ਤੁਹਾਨੂੰ ਸਾਰਿਆਂ ਨੂੰ ਕਹਿਣ ਦੀ ਲੋੜ ਨਹੀਂ, ਤੁਹਾਡਾ ਫਰਜ਼ ਬਣਦਾ ਹੈ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਬਹੁਤਾ ਲੰਬਾ ਸਮਾਂ ਨਹੀਂ, ਹੋਰ ਇੱਕ ਡੇਢ ਮਹੀਨੇ ਦੇ ਅੰਦਰ ਅੰਦਰ ਮਾਨਯੋਗ ਹਾਈ ਕੋਰਟ ਤੋਂ ਆਪਣੇ ਆਰਡਰ ਵੀ ਆਉਣੇ, ਅਸੀਂ ਇੱਕ ਸਾਲ ਪਹਿਲਾਂ ਸ਼ਹਿਰ ਦੀ ਸਫਾਈ ਕਰਾਂਗੇ ਔਰ ਡਟ ਕੇ ਇਸ ਗੁਰੂ ਨਗਰੀ ਦੀ ਇਮਾਨਦਾਰੀ ਨਾਲ, ਲਗਨ ਦੇ ਨਾਲ ਸੇਵਾ ਕਰਾਂਗੇ। ਜਿਹੜੇ ਲੋਕਾਂ ਨਾਲ ਤੁਸੀਂ ਵਾਅਦੇ ਕੀਤੇ ਨੇ ਆਪਣੇ ਇਲੈਕਸ਼ਨਾਂ 'ਚ, ਅਸੀਂ ਸਾਰੇ ਪੂਰੇ ਕਰਾਂਗੇ। ਕੋਈ ਵੀ ਲੋਕਾਂ ਨੂੰ ਇਸ ਸ਼ਹਿਰ ਦੀ, ਗੁਰੂ ਦੀ ਨਗਰੀ ਦਾ ਜਿਹੜਾ ਵੀ ਵਸਨੀਕ ਹੈ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਅਸੀਂ ਲੋਕਾਂ ਨਾਲ ਵਾਅਦਾ ਕੀਤਾ ਹੈ ਆਪਣੀ ਇਲੈਕਸ਼ਨਾਂ 'ਚ ਔਰ ਅੱਜ ਵੀ ਵਾਅਦੇ ਤੇ ਅਸੀਂ ਅਟਲ ਹੈ ਕਿ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ, ਬਸ ਉਨੀ ਦੇਰ ਮੁਸ਼ਕਲ ਹੈ ਜਿੰਨੀ ਦੇਰ ਚੋਰ ਇਹ ਇਹਨਾਂ ਨੇ ਲੁੱਟਾਂ ਦੀ ਸਹੁੰ ਖਾਧੀ ਹੈ ਸਾਰੇ ਸ਼ਹਿਰ ਨੂੰ, ਸਾਰੇ ਸ਼ਹਿਰ ਦੀਆਂ ਬਿਲਡਿੰਗਾਂ ਦਾ ਬਸ ਇੱਕੋ ਟਾਰਗੇਟ ਹੈ। ਮੈਂ ਫਿਰ ਕਹਿਣਾ ਚਾਹੂੰਗਾ ਕਿ ਇਹਨਾਂ ਦਾ ਟਾਰਗੇਟ ਅੱਜ ਸਿਰਫ ਇੱਕ ਮਹਿਕਮਾ ਚੱਲਦਾ ਕਾਰਪੋਰੇਸ਼ਨ ਦਾ, ਐਮਟੀਬੀ ਡਿਪਾਰਟਮੈਂਟ। ਉੱਥੇ ਲਾਈਨਾਂ ਲੱਗੀ ਹੈ, ਲੋਕਾਂ ਨੂੰ ਧੱਕੇ ਨਾਲ ਧੱਕਾ ਕਰਦੇ ਨੇ, ਲੋਕਾਂ ਦੇ ਨਾਲ ਨਜਾਇਜ਼ ਧੱਕਾ ਕਰ ਦਿੰਦੇ ਨੇ। ਔਰ ਕਿਹਦੀ ਸ਼ਹਿ ਕਰਦੇ ਨੇ? ਜਾ ਕੇ ਮੇਅਰ ਦੀ ਸ਼ਹਿ ਤੇ ਦਾਲ ਕਰਦੇ ਨੇ। ਇਹਦੇ ਆਪ ਗੇੜਾ ਮਾਰ ਕੇ ਰੱਖਦਾ ਸ਼ਹਿਰ 'ਚ, ਹੋਰ ਤੇ ਕਿਤੇ ਮਾਰਦਾ ਨਹੀਂ। ਜਿੱਥੇ ਕੋਈ ਬਿਲਡਿੰਗ ਬਣਦੀ ਹੋਵੇ, ਇਹਦੀ ਗੱਡੀਆਂ ਉੱਥੋਂ ਨਿਕਲਦੀਆਂ, ਆਪ ਉੱਥੇ ਖਲੋ ਖਲੋ ਕੇ ਵੇਂਹਦਾ ਹੈ, ਕਿਹੜੀ ਬਿਲਡਿੰਗ ਬਣਦੀ ਹੈ ਤੇ ਮੇਰਾ ਮੇਰਾ ਸਮਾਨ ਮੈਨੂੰ ਪਹੁੰਚਿਆ ਕਿਉਂ ਨਹੀਂ ਹਲੇ ਤੱਕ। ਇਹ ਇਹਦਾ ਹਾਲ ਹੈ।
ਨਕਲੀ ਮੇਅਰ ਨਹੀਂ ਚਲੇਗਾ।
ਸੋ ਸਾਡਾ ਧਰਨਾ ਅਜੇ ਵੀ ਜਾਰੀ ਰਹੇਗਾ। ਇੱਕ ਮਿੰਟ ਮੌਜਾ ਜੀ, ਮੌਜਾ ਜੀ, ਮੌਜਾ ਜੀ, ਸਾਡਾ ਧਰਨਾ ਅਜੇ ਜਾਰੀ ਰਹੇਗਾ। ਮੈਂ ਬੋਲਿਆ ਇਸ ਕਰਕੇ ਥੋੜੀ ਜਲਦੀ ਹੈ ਕਿਉਂਕਿ ਹਲੇ ਹੋਰ ਵੀ ਸਾਡੇ ਸਾਰੇ ਕੌਂਸਲ ਸਾਹਿਬਾਨਾਂ ਨੂੰ ਹੋਰ ਵੀ ਬੜਿਆਂ ਨੇ ਬੋਲਣਾ ਹੈ, ਪਰ ਪ੍ਰੈਸ ਵਾਲੇ ਮੀਡੀਆ ਦੇ ਭਰਾਵਾਂ ਨੇ ਰਿਕੁਐਸਟ ਕੀਤੀ ਹੈ ਕਿ ਇਹਨਾਂ ਦੀ ਕੋਈ ਪ੍ਰੈਸ ਕਾਨਫਰੰਸ ਜ਼ਰੂਰੀ ਹੈ, ਇਹਨਾਂ ਨੇ ਉੱਥੇ ਜਾਣਾ। ਮੈਂ ਇਹਨਾਂ ਕਰਕੇ ਥੋੜਾ ਜਿਹਾ ਜਲਦੀ ਹੋਇਆ। ਧਰਨਾ ਸਾਡਾ ਜਾਰੀ ਰਹੇਗਾ ਤੇ ਜਿੰਨੀ ਦੇਰ ਤੁਸੀਂ ਸਾਰੇ ਕਹੋਗੇ, ਜਿੰਨੇ ਵੀ ਬੋਲਣਾ ਹੈ, ਚਾਹੇ ਕੋਈ ਕੌਂਸਲ ਸਾਹਿਬਾਨ ਹੈ, ਚਾਹੇ ਕੋਈ ਵਰਕਰ ਸਾਹਿਬਾਨ ਹੈ, ਚਾਹੇ ਕੋਈ ਬਲਾਕ ਪ੍ਰਧਾਨ ਹੈ, ਕੋਈ ਵੀ ਹੈ, ਸਾਰੇ ਬੋਲਣਗੇ। ਅਸੀਂ ਉਨੀ ਦੇਰ ਇੱਥੇ ਬੈਠਾਂਗੇ। ਸੋ ਮੈਂ ਤੁਹਾਡਾ ਸਾਰਿਆਂ ਦਾ ਫਿਰ ਧੰਨਵਾਦ ਕਰਦਾ ਹਾਂ। ਦੋ ਨਾਰੇ ਜ਼ਰੂਰ ਫਿਰ ਮਾਰਾਂਗਾ, ਸਾਰਿਆਂ ਨੇ ਹੱਥ ਖੜੇ ਕਰਕੇ ਜਵਾਬ ਦੇਣਾ ਹੈ। ਨਗਰ ਨਿਗਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੁੱਤੇ ਹੋਏ ਅਫਸਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੁੱਤੇ ਹੋਏ ਅਫਸਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਧੱਕੇਸ਼ਾਹੀ ਨਹੀਂ ਚਲੇਗੀ! ਨਹੀਂ ਚਲੇਗੀ, ਨਹੀਂ ਚਲੇਗੀ! ਗੁਰੂ ਦੀ ਨਗਰੀ ਨੂੰ ਸਾਫ਼ ਕਰੋ! ਸਾਫ਼ ਕਰੋ, ਸਾਫ਼ ਕਰੋ! ਗੁਰੂ ਦੀ ਨਗਰੀ ਨੂੰ ਸਾਫ਼ ਕਰੋ! ਸਾਫ਼ ਕਰੋ, ਸਾਫ਼ ਕਰੋ! ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਮੈਂ ਇੱਕ ਵਾਰੀ ਬੇਨਤੀ ਕਰਾਂਗਾ, ਸਾਰੇ ਆਪਣੇ ਜਿੰਨੇ ਵੀ ਆਪਣੇ ਇਹ ਧਰਨੇ 'ਚ ਆਏ ਨੇ, ਬਹਿ ਜਾਓ ਪਲੀਜ਼। ਰਿਕੁਐਸਟ ਹੈ ਕਿ ਧਰਨਾ ਜਿਹੜਾ ਉਹ ਬੈਠ ਕੇ ਹੁੰਦਾ ਹੈ। ਜਿੰਨੇ ਵੀ ਮੇਰੇ ਸਾਥੀ ਪਿੱਛੇ ਖੜੇ ਨੇ, ਉਹਨਾਂ ਨੂੰ ਰਿਕੁਐਸਟ ਹੈ, ਰਵੀਕਾਂਤ ਜੀ, ਰਿਕੁਐਸਟ ਹੈ ਸਾਰੇ ਧਾਮੀ ਸਾਹਿਬ।